Ajj da Parshart ਪਰਮ ਸ਼ਾਂਤੀ। ਬਾਬਾ ਨੇ ਕਹਾ, ਬੱਚੇ ਲਾਈਟ ਹਾਊਸ ਮਾਈਟ ਹਾਊਸ ਬਣੋ ਅਤੇ ਸੰਸਾਰ ਵਿੱਚ ਆਪਣੀ ਰੋਸ਼ਨੀ ਫੈਲਾਓ। ਇਹਨਾਂ ਰੋਸ਼ਨੀਆਂ ਰਾਹੀਂ ਹੀ ਸੰਸਾਰ ਦਾ ਪਰਿਵਰਤਨ ਹੋਣਾ ਹੈ। ਬੱਚੇ ਪੂਰੇ ਢੰਗ ਨਾਲ ਪੁਰਸ਼ਾਰਥ ਕਰਨਾ ਹੈ, ਮਤਲਬ ਹਰ ਸੈਕਿੰਡ ਦਾ ਪੁਰਸ਼ਾਰਥ। ਪੁਰਸ਼ਾਰਥ ਵਿੱਚ ਉਤਰਾਅ ਚੜ੍ਹਾਅ ਨੂੰ ਨਹੀਂ ਦੇਖਣਾ, ਸਿਰਫ ਪੱਕੇ ਰਹੋ ਤੇ ਪੁਰਸ਼ਾਰਥ ਕਰਦੇ ਰਹੋ। ਫਿਰ ਤੁਹਾਡੇ ਜੀਵਨ ਦੀ ਨਈਆ ਕਿਵੇਂ ਨਹੀਂ ਤਰ ਸਕਦੀ? ਜਦੋਂ ਖੁਦ ਬਾਬਾ ਉਸ ਦਾ ਖਵੱਈਆ ਬਣ ਜਾਵੇ ਅਤੇ ਜਿਸ ਖਵੱਈਆ ਜਿਸ ਨਈਆ ਦਾ ਖਵੱਈਆ ਖੁਦ ਪਰਮਾਤਮਾ ਹੋਵੇ, ਉਹ ਨਈਆ ਮੰਜ਼ਿਲ ਤੇ ਸਮੇਂ ਤੋਂ ਪਹਿਲਾਂ ਨਾ ਪਹੁੰਚੇ, ਇਹ ਹੋ ਨਹੀਂ ਸਕਦਾ। ਇਸ ਲਈ ਨਿਸ਼ਚੇ ਨਾਲ ਨਿਸ਼ਚਿੰਤ ਹੋ ਕੇ ਆਪਣੀ ਮੰਜ਼ਿਲ ਵੱਲ ਵਧੋ। ਬੱਚੇ, ਤੁਸੀਂ ਆਪਣੇ ਪੁਰਸ਼ਾਰਥ ਨੂੰ ਖੁਦ ਹੀ ਚੈੱਕ ਕਰੋ। ਜੋ ਬੱਚੇ ਤੇਜ਼ ਪੁਰਸ਼ਾਰਥੀ ਹਨ, ਮਤਲਬ ਜਿਨ੍ਹਾਂ ਦਾ ਹੰਡਰਡ ਪਰਸੈਂਟ ਧਿਆਨ ਮਨ, ਬੁੱਧੀ ਅਤੇ ਸੰਸਕਾਰਾਂ ਉੱਤੇ ਹੈ, ਜਾਂ ਜੋ ਸਿਰਫ ਆਪਣੇ ਆਪ ਨੂੰ ਹੀ ਬਦਲਣ ਦੀ ਇੱਛਾ ਰੱਖਦੇ ਹਨ, ਉਹਨਾਂ ਦੀ ਹੰਡਰਡ ਪਰਸੈਂਟ ਜ਼ਿੰਮੇਵਾਰੀ ਬਾਪੂ ਜੀ ਦੀ ਬਣ ਜਾਂਦੀ ਹੈ। ਉਹ ਬੱਚੇ ਨਿਰਭਉ ਹੋ ਕੇ ਪੁਰਸ਼ਾਰਥ ਕਰਦੇ ਹਨ। ਇਹ ਨਾ ਸੋਚੋ ਕਿ ਅਜੇ ਵੀ ਪੁਰਾਣੇ ਸੰਸਕਾਰ ਆ ਰਹੇ ਹਨ ਜਾਂ ਬਦਲਾਵ ਨਹੀਂ ਹੋ ਰਿਹਾ। ਬੱਚੇ, ਤੇਜ਼ ਪੁਰਸ਼ਾਰਥੀ ਬੱਚਿਆਂ ਦਾ ਬਿਨਾਂ ਯਤਨ ਅਤੇ ਹੈਰਾਨ ਕਰ ਦੇਣ ਵਾਲਾ ਸੂਖਸ਼ਮ ਅਤੇ ਸਥੂਲ ਤਰੀਕੇ ਨਾਲ ਬਦਲਾਵ ਹੋਵੇਗਾ। ਇਸ ਲਈ ਇੱਕ ਰਸ ਪੁਰਸ਼ਾਰਥ ਕਰਦੇ ਰਹੋ। ਜੋ ਬੱਚੇ ਯਥਾ ਸਮਰੱਥ ਪੁਰਸ਼ਾਰਥ ਕਰ ਰਹੇ ਹਨ, ਪਰ ਅਜੇ ਵੀ ਕਿਉਂ, ਕਿਵੇਂ, ਅਜੇ, ਫਿਰ ਵਰਗੇ ਸਵਾਲਾਂ ਵਿੱਚ ਫਸੇ ਹੋਏ ਹਨ, ਉਹਨਾਂ ਕੋਲ ਅਜੇ ਵੀ ਸਮਾਂ ਹੈ ਆਪਣਾ ਹੰਡਰਡ ਪਰਸੈਂਟ ਸਮਾਂ ਕਾਮਯਾਬ ਬਣਾਉਣ ਲਈ। ਬਾਬਾ ਨੇ ਕਹਾ, ਪਹਿਲਾਂ ਵੀ ਦੱਸਿਆ ਸੀ ਕਿ ਪੇਪਰ ਹਰ ਆਤਮਾ ਕੋਲ ਵੱਖ-ਵੱਖ ਰੂਪਾਂ ਵਿੱਚ ਆਉਣਗੇ, ਪਰ ਜੋ ਬੱਚੇ ਤੇਜ਼ ਪੁਰਸ਼ਾਰਥੀ ਹਨ, ਉਹ ਹੰਡਰਡ ਪਰਸੈਂਟ ਬਾਪ ਨੂੰ ਸਮਰ ਸਮਰਪਿਤ ਹੋ ਕੇ ਨਿਸ਼ਚਿੰਤ ਆਪਣੇ ਬਦਲਾਅ ਵਿੱਚ ਲੱਗੇ ਹੋਏ ਹਨ। ਪਰ ਕੁਝ ਬੱਚੇ ਆਪਣੇ ਹੀ ਪੁਰਾਣੇ ਸੰਸਕਾਰਾਂ ਦੇ ਵੱਸ ਵਿੱਚ ਆ ਕੇ ਆਪਣਾ ਸਮਾਂ ਵਿਅਰਥ ਕਰ ਰਹੇ ਹਨ। ਦੇਖੋ ਬੱਚੇ, ਬਾਬਾ ਕੋਟਾਂ ਵਿੱਚੋਂ ਵੀ ਕੋਈ ਤੇ ਕੋਈ ਵਿੱਚੋਂ ਵੀ ਕੋਈ ਅਤੇ ਉਹਨਾਂ ਵਿੱਚੋਂ ਕੁਝ ਬੱਚਿਆਂ ਨੂੰ ਆ ਕੇ ਪਰਸਨਲ ਪਾਲਣਾ ਦੇ ਰਿਹਾ ਹੈ, ਤਾਂ ਇਸ ਮਹੱਤਤਾ ਨੂੰ ਸਮਝੋ ਅਤੇ ਆਪਣੇ ਸਮੇਂ ਨੂੰ ਕਾਮਯਾਬ ਬਣਾਓ, ਨਹੀਂ ਤਾਂ ਆਖਰ ਵਿੱਚ ਬਹੁਤ ਪਛਤਾਉਣਾ ਪਵੇਗਾ। ਤੁਹਾਡੀ ਕਿਸਮਤ ਤੁਹਾਡੇ ਹੱਥ ਵਿੱਚ ਹੈ। ਖੁਦ ਹੀ ਆਪਣੇ ਆਪ ਨੂੰ ਪੁੱਛੋ ਕਿ ਮੈਂ ਨੰਬਰ ਵਨ ਬਣਨਾ ਹੈ ਜਾਂ ਨੰਬਰਵਾਰ। ਬਾਪ ਅਜੇ ਵੀ ਉਹਨਾਂ ਬੱਚਿਆਂ ਨੂੰ ਪੂਰਾ ਸਹਿਯੋਗ ਦੇਵੇਗਾ ਜੋ ਬੱਚੇ ਅੱਜ ਤੋਂ ਤੇਜ਼ ਪੁਰਸ਼ਾਰਥ ਕਰਨਾ ਸ਼ੁਰੂ ਕਰ ਦੇਣਗੇ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ।